ਤੁਸੀਂ ਵੀ ਬਾਰਿਸ਼ ਦੇ ਦਿਨਾਂ ਦੇ ਵਿੱਚ ਇਹਨਾਂ ਗੱਲਾਂ ਦਾ ਰੱਖਿਓ ਧਿਆਨ, ਨਹੀਂ ਤਾਂ ਆ ਜਾਵੇਗੀ ਭਿਆਨਕ ਬਿਮਾਰੀ। ਤੁਸੀਂ ਜੁੜੇ Khabarnama ਦੇ ਨਾਲ, ਜਗਤਾਰ ਸਿੰਘ ਸਬਦਾ ਸਵਾਲ ਕਰਦਾ ਏ। ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਬਾਰਿਸ਼ ਦਾ ਮਾਹੌਲ ਹੈ ਅਤੇ ਘਰਾਂ ਦੇ ਵਿੱਚ ਕਈ ਵਾਰ ਵੇਸਟੇਜ ਸਮਾਨ ਪਿਆ ਹੁੰਦਾ, ਜਿਸ ਵਿੱਚ ਮੀਂਹ ਦਾ ਪਾਣੀ ਖੜ ਜਾਂਦਾ ਹੈ, ਉਸ ਨਾਲ ਡੇਂਗੂ ਬਣ ਜਾਂਦਾ ਹੈ, ਜੋ ਡੇਂਗੂ ਦੀ ਬਿਮਾਰੀ ਲਗਾਤਾਰ ਆਏ ਦਿਨ ਹੀ ਸਾਹਮਣੇ ਆਉਂਦੀ ਰਹਿੰਦੀ ਨੇ। ਅਜਿਹੇ ਵਿੱਚ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ Faridkot ਦੀ, ਤਾਂ Faridkot ਜ਼ਿਲ੍ਹੇ ਵਿੱਚ ਤੇਈ ਦੇ ਕਰੀਬ ਕੇਸ ਸਾਹਮਣੇ ਆਏ ਸਨ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ Faridkot ਦੇ ਸਿਵਲ ਹਸਪਤਾਲ ਦੇ ਐਸਐਮਓ ਪਰਮਜੀਤ ਸਿੰਘ ਬਰਾੜ ਨੇ ਦੱਸਿਆ ਕਿ ਪਿਛਲੇ ਦਿਨਾਂ ਦੇ ਵਿੱਚ ਇਹ ਤੇਈ ਦੇ ਕਰੀਬ ਪੇਸ਼ੈਂਟ ਡੇਂਗੂ ਦੇ ਸਾਹਮਣੇ ਆਏ ਸਨ, ਕਿਉਂਕਿ ਬਾਰਿਸ਼ਾਂ ਦਿਨ ਚੱਲ ਰਹੇ ਨੇ, ਘਰਾਂ ਦੇ ਵਿੱਚ ਕਈ ਵਾਰ ਫਾਲਤੂ ਸਮਾਨ ਪਿਆ ਹੁੰਦਾ, ਜਿਸ ਵਿੱਚ ਲਾਵਾ ਪੈਦਾ ਹੋ ਜਾਂਦਾ ਤੇ ਜਿਸ ਤੋਂ ਬਾਅਦ ਇਹ ਬਿਮਾਰੀ ਵੱਧ ਜਾਂਦੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਪ੍ਰਸ਼ਾਸਨ ਵੱਲੋਂ ਜੋ ਗਾਈਡਲਾਈਨ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦਾ ਧਿਆਨ ਰੱਖਿਆ ਜਾਵੇ। ਘਰਾਂ ਦੇ ਵਿੱਚ ਵੇਸਟ ਪਏ ਭਾਂਡਿਆਂ ਜਾਂ ਕਿਸੇ ਹੋਰ ਚੀਜ਼ ਦੇ ਵਿੱਚ ਜੇਕਰ ਪਾਣੀ ਇਕੱਠਾ ਹੁੰਦਾ ਹੈ, ਉਸ ਨੂੰ ਡੋਲ੍ਹ ਦਿੱਤਾ ਜਾਵੇ ਤਾਂ ਜੋ ਡੇਂਗੂ ਵਰਗੀ ਭਿਆਨਕ ਬਿਮਾਰੀ ਤੋਂ ਨਿਜਾਤ ਮਿਲ ਸਕੇ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕਰਦੇ ਨੇ ਸਿਵਲ ਸਰਜਨ ਦੇ ਹਸਪਤਾਲ ਦੇ ਐਸਐਮਓ ਪਰਮਜੀਤ ਸਿੰਘ ਬਰਾੜ।
ਡੇਂਗੂ ਦੀ ਪੋਜੀਸ਼ਨ ਇਹ ਹੈ ਕਿ Faridkot ਜ਼ਿਲ੍ਹੇ ਦੇ ਵਿੱਚ ਟੋਟਲ ਹੁਣ ਤੱਕ ਜਨਵਰੀ ਤੋਂ ਲੈ ਕੇ ਉੱਨੀ ਕੇਸਸ ਹੈ ਜੀ ਤੇ ਪੰਜ ਕੇਸਸ ਜੇ ਚਿਕਨਗੁਨੀਆ ਦੀ ਹੈ ਜੀ। ਤੇ ਸਾਡੇ ਕੋਲੇ ਇਸ ਦੇ ਸੰਬੰਧ ਵਿੱਚ ਪੂਰੇ ਪ੍ਰਬੰਧ ਹੈ। ਸਾਡੇ ਕੋਲ ਛੇ ਬੈੱਡ ਹੈ, ਆਈਸੋਲੇਟਡ ਬੈੱਡ ਹੈ, ਉਹਨਾਂ ਤੇ ਨੈੱਟ ਲੱਗੇ ਹੋਏ ਹੈ ਤੇ ਪੂਰਾ ਪ੍ਰਬੰਧ ਹੈ ਸਾਡੇ ਕੋਲ ਡੇਂਗੂ ਦੇ।
ਅਹ ਜਿਹੜੇ ਬਾਈ ਪੇਸ਼ੈਂਟਸ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀ ਕੀ ਪੋਜੀਸ਼ਨ ਹੈ? ਸਾਰੇ ਐਕਟਿਵ ਹੈ ਜਾਂ ਉਹਨਾਂ ਦਾ ਟ੍ਰੀਟਮੈਂਟ?
ਉਹ ਤਾਂ ਪੇਸ਼ੈਂਟ ਟ੍ਰੀਟਮੈਂਟ ਲੈ ਕੇ ਚਲੇ ਗਏ ਨੇ ਜੀ। ਉਹ 'ਚ ਵਿੱਚ ਇੱਕ ਪਤਾ ਲੱਗਿਆ ਕਿ ਇੱਕ ਪੇਸ਼ੈਂਟ ਜੋ ਇੱਥੇ ਨਹੀਂ ਗਏ ਸਰਕਾਰੀ ਹਸਪਤਾਲ ਦੇ ਵਿੱਚ, ਜੋ ਡੀਐਮਸੀ ਦੇ ਵਿੱਚ ਡੈਥ ਹੋਈ ਇੱਕ ਪੇਸ਼ੈਂਟ ਦੀ, ਪਰ ਬਾਕੀ ਪੇਸ਼ੈਂਟ ਸਾਰੇ ਸਟੇਬਲ ਹਨ ਜੀ।
ਸਰ, ਲੋਕਾਂ ਨੂੰ ਅਵੇਅਰ ਕਰਨ ਲਈ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਦਾ?
ਲੋਕਾਂ ਤੋਂ ਅਵੇਅਰ ਕਰਨ ਵਾਸਤੇ ਇਹੀ ਹੈ ਕਿ ਅਸੀਂ ਹਰ ਇੱਕ ਸ਼ੁੱਕਰਵਾਰ ਨੂੰ ਫਰਾਈਡੇ ਡਰਾਈ ਡੇ ਮਨਾਉਂਦੇ ਹਾਂ ਜੀ, ਜਿਹਦੇ ਵਿੱਚ ਲੋਕਾਂ ਨੂੰ ਕਹਿੰਦੇ ਕਿ ਆਪਣੇ ਕੂਲਰਾਂ ਦੇ ਵਿੱਚ, ਆਪਣੀਆਂ ਫਰਿੱਜਾਂ ਦੇ ਵਿੱਚ ਜਾਂ ਆਪਣੇ ਟਾਇਰਾਂ ਦੇ ਵਿੱਚ ਕਿਤੇ ਪਾਣੀ ਨਾ ਖੜ੍ਹਨ ਦਿਓ ਜੀ।
ਅਹ ਜ਼ਿਆਦਾਤਰ ਦੇਖਿਆ ਗਿਆ ਕਿ ਜਿਹੜਾ ਇਹ ਮੌਸਮ ਜਦੋਂ ਚੇਂਜ ਹੁੰਦਾ, ਉਦੋਂ ਡੇਂਗੂ ਦੇ ਕੇਸਿਸ ਵੱਧਦੇ ਆ।
ਹਾਂਜੀ।
ਤੇ ਇਹਨਾਂ ਦਿਨਾਂ ਵਿੱਚ ਕਿਸ ਤਰ੍ਹਾਂ ਦੇ ਫਿਰ ਜਿਹੜੇ ਪ੍ਰਬੰਧ ਕੀਤੇ ਜਾਂਦੇ ਨੇ?
ਮੱਛਰ ਤੋਂ ਬਚਾਅ ਕੀਤਾ ਜਾਵੇ ਜੀ। ਇੱਕ ਆਪਣੇ ਜਿਹੜੇ, ਕਿਉਂਕਿ ਜਿਹੜਾ ਡੇਂਗੂ ਦਾ ਮੱਛਰ ਆ ਇਹ ਦਿਨ ਵੇਲੇ ਹੀ ਕੱਟਦਾ ਨਹੀਂ ਜੀ। ਜਿਹੜੇ ਆਪਾਂ ਘਰੋਂ ਬਾਹਰ ਜਾਣਾ, ਆਪਾਂ ਪੂਰੇ ਫੁੱਲ ਫੁੱਲ ਸਲੀਵ ਦੇ ਕੱਪੜੇ ਪਾ ਕੇ ਪਹੁੰਚਣਾ, ਆਪਣੇ ਆਪ ਨੂੰ ਕਵਰ ਕਰਕੇ ਰੱਖਣਾ। ਕੋਈ ਜਿੰਨੇ ਵੀ ਮਾਸਕੀਟੋ ਰੈਪਲੈਂਟਸ ਆ ਉਹ ਆਪਾਂ ਅਪਲਾਈ ਕਰਨੇ ਆ ਜਾਂ ਆਪਾਂ ਨੈੱਟ ਲਾ ਕੇ ਰੱਖਣਾ, ਆਪਣੇ ਘਰਾਂ ਦੇ ਵਿੱਚ ਆਪਣੇ ਪਾਣੀ ਨਹੀਂ ਖੜ੍ਹਨ ਦੇਣਾ ਕਿਤੇ, ਸਾਫ਼ ਸਫਾਈ ਰੱਖਣੀ ਹੈ। ਆਪਣੇ ਕੋਲ ਜਿਹੜੀਆਂ ਗਲੀਆਂ ਸੜੀਆਂ ਸਬਜ਼ੀਆਂ ਜਾਂ ਜਿੱਥੇ ਕੋਈ ਉਹਨਾਂ ਦੇ ਵਿੱਚ ਪਾਣੀ ਪੈਂਦਾ, ਉਹ ਨਹੀਂ ਆਪਾਂ ਵਰਤੋਂ ਕਰਨੀ ਗੀ ਜੀ।
ਸਰ, ਜਿਹੜੇ ਪੇਸ਼ੈਂਟ ਦੀ ਆਪਾਂ ਗੱਲ ਕਰਦੇ ਹਾਂ, ਕੋਈ ਐਸੇ ਹਾਲਤ ਵਿੱਚ ਆਇਆ ਜਿਸ ਨੂੰ ਦਾਖਲ ਕਰਨਾ ਪਿਆ ਹੋਵੇ ਜਾਂ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਵਿੱਚ ਆਇਆ ਹੋਵੇ?
ਨਹੀਂ, ਇੱਦਾਂ ਦਾ ਹਜੇ ਤੱਕ ਕੋਈ ਨਹੀਂ ਆਇਆ ਜੀ, ਕਿਉਂਕਿ ਮਾੜੇ ਮੋਟੇ ਪ੍ਰੋਬਲਮ ਆਉਂਦੀ ਜਿਹਦੇ ਥੋੜ੍ਹੇ ਬਹੁਤੇ ਸੈੱਲ ਘੱਟ ਹੁੰਦੇ ਆ, ਸੈੱਲ ਵੀ ਲਾਉਣੇ ਨਹੀਂ ਪਏਗੇ ਨਾ ਕਿਸੇ ਦੇ। ਇੱਦਾਂ ਦਾ ਕੋਈ ਬਹੁਤਾ ਸੀਰੀਅਸ ਪੇਸ਼ੈਂਟ ਨਹੀਂ ਆਇਆ ਸਾਡੇ ਕੋਲ।
ਇਹ ਜ਼ਿਆਦਾ ਕਿਹੜੇ ਮਹੀਨੇ 'ਚ ਫੈਲਦਾ ਜੀ?
ਇਹ ਮੋਸਟਲੀ ਜੂਨ ਜੁਲਾਈ ਤੋਂ ਲੈ ਕੇ ਸਤੰਬਰ ਤੱਕ ਹੁੰਦਾ ਨਹੀਂ ਜੀ, ਅਗਸਤ ਸਤੰਬਰ ਤੱਕ ਨਹੀਂ ਜੀ।